ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਗੇ। ਰਿਕੁਐਸਟ ਬੇਨਤੀ ਆ, ਜਿਹੜਾ ਪਸ਼ੂ ਸੂਇਆ ਸਵਾਇਆ ਦੋ ਟਾਈਮ ਉਹਦੀ ਤਸੱਲੀ ਜ਼ਰੂਰ ਕਰਿਆ ਕਰੋ। ਜਿਹੜੇ ਨੇੜੇ ਵਾਲੇ ਆ, ਜਿਹੜੇ ਦੂਰ ਆ, ਉਹ ਆਨਲਾਈਨ ਵੀਡੀਓ ਕਾਲ ਤੇ ਚਵਾਈ ਕਰਿਆ ਕਰੋ। ਜਿਹੜਾ ਗੱਭਣ ਉਹਨੂੰ ਟਿੱਪ ਕੇ ਤਸੱਲੀ ਕਰਕੇ ਪਸ਼ੂ ਨੂੰ ਖਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਬਾਈ ਕੁਲਦੀਪ ਸਿੰਘ ਦੇ ਫਾਰਮ ਤੇ ਪਹੁੰਚੇ ਆ। ਤਿੰਨ ਮੱਝਾਂ, ਇੱਕ ਤਾਜੀ ਸੂਈ ਸਵਾਈ ਵੈੜ, ਇੱਕ ਤੋਕੜ ਵੈੜ, ਪੰਜ ਪਸ਼ੂ ਆ ਸੱਜਣੋ। ਪੰਜਾਂ ਦੀ ਡਿਟੇਲ ਕਰਦੇ ਆ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਕੁਲਦੀਪ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਤ, ਹੋਰ ਠੀਕ ਠਾਕ?
ਕਿਰਪਾ ਜੀ।
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ ਜੀ, ਓਕੇ।
ਬਾਕੀ ਜਿੰਨੇ ਭੈਣ ਭਰਾ ਆਪਣੇ ਚੈਨਲ ਵੇਖ ਰਹੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਐਡਰੈਸ ਕਰੀਏ ਨੋਟ ਬਾਈ।
ਹਾਂਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ 9465133237।
ਮੋਬਾਈਲ ਨੰਬਰ ਬਾਈ ਜੀ। ਅੱਛਾ, ਇਹ ਵੈੜ ਤੋਂ ਕਰੀਏ ਸ਼ੁਰੂਆਤ।
ਹਾਂ, ਇਹ ਤੋਂ ਕਰ ਲਓ।
ਤੇ ਬਿਲਕੁਲ ਸੂਈ ਸਵਾਈ ਤਾਜੀ ਤੇ ਸ਼ਾਹੀ ਹਾਲ ਆ ਗਈ ਨਾ ਸੀ।
ਹਾਂ, ਸ਼ਾਹੀ ਆ, ਠੰਡੀ ਸੀਲ ਆ।
ਅੱਛਾ, ਜਿੱਦਾਂ ਮਰਜੀ ਇਦਾਂ ਹੀ ਉਹ ਸ਼ਾਹੀ ਹਾਲ ਹੱਥ ਨਹੀਂ ਲਾਉਂਦੇ ਨੇ ਹਨਾ, ਗਰਮ ਨਿਕਲਦੀਆਂ।
ਹਾਂ, ਜਿਸ ਤਰ੍ਹਾਂ ਮਰਜ਼ੀ ਬਹਿ ਜਾ। ਹਾਂ, ਭਾਵੇਂ ਆਏ ਨੇ ਬਹਿ ਜਾ ਇਸ ਤਰ੍ਹਾਂ ਹੀ ਬਾਹਰ ਗਈ।
ਲੈ ਬਾਈ ਯਾਰ, ਉਹ ਮੂਤ ਵੀ ਆਈ ਹਨਾ, ਕਿਆ ਬਾਤ ਹੈ।
ਗਰੰਟੀ ਫੁੱਲ ਹੋਊਗੀ, ਅਗਲੇ ਦੇ ਘਰੇ ਜਾ ਕੇ ਵੀ ਲੱਤ ਮਾਰ ਕੇ ਤੇ ਫੁੱਲ ਗਰੰਟੀ ਹੋਊਗੀ। ਹਾਂ, 10 ਦਿਨਾਂ ਦੀ ਸੂਈ।
ਇਹ ਫਿਰ 1 ਮਿੰਟ ਤੋਂ ਹੱਥ ਲਾਇਆ ਨਾ, 1 ਮਿੰਟ ਦੇ ਵਿੱਚ ਵੇਖ ਲਓ ਪਸਮ ਆਈ ਆ।
ਹਾਂ, ਦੂਜਾ ਸੂਆ, 10 ਦਿਨਾਂ ਦੀ ਸੂਈ ਆ, 15 ਕਿਲੋ ਦੁੱਧ ਤਿਆਰ ਆ।
15 ਪੱਕਾ ਬਾਈ, ਤਿੰਨ ਟਾਈਮ ਚੋਵੇ, ਕੰਡਾ ਲੈ ਆਵੇ।
ਆਪਣੇ ਵੱਲੋਂ ਭਾਵੇਂ ਤਿੰਨ ਟਾਈਮ ਚੋਵੇ ਕੋਈ। ਹਾਂ, ਕੰਡਾ ਲੈ, ਲੀਟਰ ਲੈ, ਜੋ ਮਰਜ਼ੀ ਲੈ।
ਚੱਲ ਬਾਈ ਖੋਲ ਦੇ, ਤੋਰਾ ਕਰਵਾ ਚੈੱਕ। ਪਰ ਇੱਕ ਗੱਲ ਹੈਗੀ ਓ, ਮਾੜਾ ਜਿਹਾ ਤੂੰ ਹੱਥ ਹੀ ਲਾਇਆ ਤੇ ਗਾਂ ਪਸਮਾਈ ਹਨਾ, 1 ਮਿੰਟ ਦੇ ਵਿੱਚ ਹੀ ਪਸਮਾਈ ਆ। ਵਾਹ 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 ਵਾਹ,
ਚਵਾਈ ਵੀ ਇੰਨੀ, ਚਵਾਈ ਲਹਿਦਾ ਹੀ ਲੱਗੀ ਥੀ ਇਹਨੂੰ, ਭਾਵੇਂ ਨਿਆਣਾ ਬਹਿ ਕੇ ਚੋਲੇ।
ਜੀਂਦੀ ਰਹਿ, ਜੀਂਦੀ ਰਹਿ।
ਹਾਂ,
ਨਹੀਂ ਵਾਕਿਆ ਗਾਂ ਸਿਰਾ ਹੀ ਹੈ ਤੇਰੀ ਯਾਰ, ਕਿਉਂਕਿ ਇੰਨੇ ਟਾਈਮ ਦੇ ਵਿੱਚ ਗਾਂ ਨਹੀਂ ਪਸਮਦੀ। ਇਹਨੇ ਦੇ
ਬਾਕੀ ਟਾਈਮ ਟਾਈਮ ਦੱਸ ਦਿਓ, ਸਵੇਰ ਦੀ 5 ਵਜੇ ਚਵਾਈ ਹੋਈ ਇਹਨਾਂ ਦੀ।
ਇੰਨੀ ਛੇਤੀ ਦੇ ਪੰਪ ਵਾਲੇ ਤੇਲ ਨਹੀਂ ਪਾਉਂਦੇ ਜਿੰਨਾ ਇਹਨੇ ਮਿੰਟ ਲਾਇਆ ਹਨਾ।
ਆਵੇ ਹਾਂ ਲੈ,
ਵਾਕਿਆ ਯਾਰ ਚੀਜ਼ ਤੋਹਫਾ ਹੀ ਆ।
ਯਾ ਉਹੋ ਹੀ ਗੱਲ ਥੋੜਾ ਵਾ,
ਓਕੇ ਆ, ਚਲੋ ਜਿੰਦੀ ਰਵੇ।
ਨਹੀਂ ਤੇ ਸ਼ਾਹੀ ਹਾਲ ਤੋਂ ਲੋਕ ਡਰਦੇ ਥੋੜਾ।
ਹਾਂ ਬਿਲਕੁਲ ਸ਼ਾਹੀ ਆ, ਠੰਡੀ ਬੜੀ ਆ ਨਾ, ਗਿਰ ਚ ਆ ਗਈ ਨਾ ਨਾਲ।
ਹਾਂ, ਬਹੁਤ ਜ਼ਿਆਦਾ ਠੰਡੀ ਹੈ। ਹਾਂਜੀ,
ਲਓ ਜੀ ਰੇਟ ਬਾਈ ਜੀ।
ਰੇਟ ਤਾਂ ਭਾਵੇਂ ਕਰ ਲਈਏ 65 ਤੇ ਭਾਵੇਂ ਕਰ ਲਈਏ 60, 57.5 ਦੀ ਦੇ ਦੇਵੇ।
ਹਾਂ
ਹਾਂ ਨਾ ਹੀ,
ਹਾਂ, ਤੇ ਨਾ 57.5 ਦੀ,
ਹਾਂ, 500 ਛੱਡ ਦਾਂਗੇ, 57 ਹੀ ਦੇ ਦਾਂਗੇ।
57 ਦੀ, 55 ਦੀ ਨਾ ਕਰ ਦਈਏ।
ਹਾਂ, ਬਾਕੀ ਸ਼ਾਮਾਂ ਦਾ ਕਹਿ ਫੁੱਲ ਵਾਂਝੂ ਵਾਲੇ, ਭਾਵੇਂ ਦੋ ਟਾਈਮ ਚੋ ਲੈਣ, ਭਾਵੇਂ ਚੋ ਤਿੰਨ ਟਾਈਮ।
ਹਾਂ ਮੈਂ ਕਹਿੰਦਾ ਬਾਈ 55 ਦੀ ਨਾ ਕਰ ਦਈਏ ਨਾ।
ਹਾਂ ਨਹੀਂ, ਹਾਂ ਨਹੀਂ, 55 ਦੀ ਅਮਲੀ ਉਸ ਤੋਂ ਬਾਅਦ ਛਡਾ ਵੀ ਨਾ ਤੈਨੂੰ ਪਤਾ ਹੈ।
ਹਾਂ ਫੇਰ ਕਰ ਦਾਂਗੇ। ਲਓ ਜੀ ਅੱਗੇ ਦੂਜੇ ਨੰਬਰ ਤੇ ਝੋਟੀ ਸੂਈ ਸਵਾਈ ਆ।
ਹਾਂ, ਆਹ ਸੂਈ ਆ,
ਇਹ ਬਾਈ ਬੱਚਾ
ਤੀਜੇ ਦਿਨ ਦੀ ਸੂਈ ਆ, ਬਾਬਾ ਆ ਆਵੇ ਬੱਚਾ ਦਾ ਕਟਾ।
ਤੀਜੇ ਦਿਨ ਦੀ ਕੱਟਾ ਨਾ ਖੋਲੀ, ਮੈਂ ਲੈ ਖੋਲ ਕੇ।
ਹਾਂ, ਕਟਾ ਵਾ। ਹਾਂ,
ਆ ਬੱਚਾ ਜੀ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਜੇ, 9 ਕਿਲੋ।
ਦੂਜਾ ਸੂਆ। ਹਾਂ ਹਾਂ, ਨੌ, ਦੂਜਾ ਸੂਆ।
ਠੀਕ,
ਝੋਟੀ ਇਹ ਵਜਨ ਬੜਾ।
ਹਾਂ, ਝੋਟੀ ਸੋਹਣੀ। ਲਓ ਜੀ।
ਬਾਕੀ ਚਵਾਈ ਵੀ ਲੱਗੀ ਇਹਨੂੰ ਵੀ, ਕੋਈ ਨਿਆਣਾ ਚੋਲੇ ਬਾਹਰ।
ਅੱਛਾ, ਏਡੀ ਚੋਣ ਪੋਲੀ ਏ।
ਹਾਂ, ਇਹ ਬਹੁਤ ਹੀ ਲੱਗੀ।
ਲਓ ਜੀ।
ਬੱਚਾ ਵੇ
ਸਾਫ ਏ। ਲੈ ਚੱਲ ਬੰਦ।
ਬੱਚੇ ਨੂੰ ਠੰਡੀ ਆ ਲਗਾ।
ਲਓ ਜੀ, 9 ਕਿਲੋ ਸੱਜਣੋ ਬੌਲਾ ਜੀ। ਝੋਟੀ ਸੋਹਣੀ ਏ ਪੂਰੀ। ਦੂਜਾ ਸੂਆ ਦੱਸਿਆ ਬਾਈ ਨੇ, ਕਿਉਂਕਿ ਨਵੀਂ ਆ।
ਹਾਂ, ਇਹ ਪਰਾਂ ਨੂੰ ਯਾਰ
ਲਓ ਜੀ।
ਦੁੱਧ ਭਰਾ ਦੂੰਗੀ 13-14 ਕਿਲੋ ਦਾ।
ਠੀਕ ਆ ਬਾਈ, ਰੇਟ?
ਰੇਟ ਦਾ ਇੱਕ ਵੀਹ ਦੇ ਦੀ, ਇੱਕ 17 ਦੀ,
ਅੱਛਾ, ਨਜਾਇਜ਼ ਬਾਈ, ਜਾਇਜ਼ ਕਰਕੇ।
ਇੱਕ 15 ਦੇ ਦੀ।
ਨਹੀਂ, ਹੋਰ ਕਰ ਦੇ।
ਹਾਂ ਯਾਰ,
ਇੱਕ 10 ਦੀ ਕਰ ਦੇ।
10 ਦੀ ਧੱਕਾ ਯਾਰ।
ਨਹੀਂ, ਜਾਣ ਦੇ।
ਝੋਟੀ ਦੇ ਕਿਸ ਤਰ੍ਹਾਂ ਦੀ ਹੋਵੇ, ਹਲੇ ਸ਼ਾਮਾਂ ਪੈਣੀਆਂ ਵਾ।
ਸ਼ਾਮਾਂ ਦੇ ਪੈਣੀਆਂ, ਚੱਲ ਦੇ ਦਈਏ।
ਹਾਂ
ਹੋਰ ਕੋਈ ਆ ਜਾਂਦਾ ਭੈਣ ਭਰਾ, ਵੇਚ ਲੈਂਦਾ ਜਾ ਕੇ।
ਹਾਂ, ਨਾ ਹੀ ਆ ਫਿਰ।
ਇੱਕ 10 ਦੀ ਹਾਂ ਤੇ ਨਹੀਂ।
ਹਾਂ ਨਾ
ਆ ਬੋਲੀ ਮੈਂ ਕੱਢ ਹੁਣ ਤੀਜੇ ਨੰਬਰ ਤੇ।
ਏ ਹਾਂ, ਇਹ ਤੀਜਾ ਸੂਆ ਏ।
ਲਓ ਜੀ। ਅੱਛਾ,
ਹਾਂ, ਓਏ ਰਾਤ ਦੇ ਆ ਧੀ ਅੜਿੰਗੀ ਜਾਂਦੀਆਂ। ਇਹਦਾ ਆ ਬੱਚਾ ਵਾ ਬੋਲਾ ਆ ਕੇ ਆਈ ਹੁਣ ਇਹ ਬੱਚੇ ਦਾ ਬਣਾ ਕਰਦੇ ਆ ਵੀਆਂ ਨਾਲ ਸੂਈ ਹੋਊਗੀ।
ਇਹ ਢੇਲੀ ਜੀ ਆ ਗਈ ਨਾ। ਆ ਬੱਚਾ ਕੱਟਾ ਕੱਟੀ ਬਈ।
ਕੱਟਾ ਕੱਟਾ ਮਿੱਠੀ ਆ ਵੀ ਮਿੱਠੀ ਆ।
ਲੈ ਲਓ ਜੀ ਸੱਜਣੋ, ਢੇਲੀ ਆ ਗਈ ਜੇ ਮੀਣੀ। ਲਓ ਜੀ,
ਦਵਾਈ ਦੂਈ ਉਹਨੂੰ ਵੀ ਓਕੇ ਹੀ ਆ। ਬਸ ਬਸ।
ਇਹਦਾ ਪੱਕਾ ਦੁੱਧ
9 ਕਿਲੋ 8 ਦੀ ਗਰੰਟੀ ਪੱਕੀ ਹੈ ਜੀ।
ਤੇ ਰੇਟ ਕਿੰਨੇ ਦੀ ਫਿਕਸ ਆ
ਨਹੀਂ ਅਸਲੀ ਵੇ ਨਹੀਂ ਲੈ।
ਬਾਈ ਰੇਟ?
ਹਾਂ ਨਾ 75,000 ਦੀ।
ਹਾਂ ਤੇ ਨਾ ਹੀ 75 ਦੀ।
ਹਾਂ, 75,000 ਦੀ।
ਜੈਸਨ ਹੋਈ ਆ
ਯਾਰ ਨੋ 500 ਛੱਡ ਦਾਂਗੇ, 500 ਛੱਡ ਦਾਂਗੇ।
ਹੈ 72 ਦੀ ਨਾ ਕਰ ਦਈਏ?
ਹਾਂ, 72 ਦੀ ਧੱਕਾ ਹੋਣਾ ਫਿਰ ਬੱਚੇ ਹਾਂ
72 ਦੀ ਦੇ ਦਈਏ, ਦੇ ਦਈਏ।
ਆ ਚੱਲ ਕਰਦੇ 72 ਦੀ ਕਰਦੇ।
ਚੱਲ ਠੀਕ ਆ। ਚੌਥੇ ਨੰਬਰ ਵਾਲੀ ਲਿਆ ਕੱਢ ਕੇ।
ਲਓ ਜੀ, ਚੌਥੇ ਨੰਬਰ ਵਾਲੀ ਸੱਜਣੋਂ ਲਿਆਉਣੇ ਕੱਢ ਕੇ ਤੇ ਸੂਈ ਸਵਾਈ ਹੈ ਨਾ?
ਸੂਈ ਸੂਈ ਆਹ ਬੱਚੇ ਦਾ ਪੂਰਾ ਕਰਦੀ ਆ, ਪਰ ਬੱਚੇ ਦਾ ਥੋੜਾ ਜਿਹਾ ਕਰਦੀ ਰਾਤ ਦੀ ਆਈ ਆਹ ਕੱਢੀ ਆ।
ਦੇ ਲਓ ਸੱਜਣੋ, ਜਿਹੜਾ ਮਗਰਲਾ ਥਣ ਉਹਦੇ ਵਿੱਚ ਧਾਰਾਂ ਘੱਟ ਆ 10।
ਥੋੜਾ ਤੇ ਪਰਲੇ ਥੋੜੀਆਂ ਧਾਰਾਂ ਵੱਧ ਆ ਤੇ ਇੱਥੇ ਥੋੜਾ ਘੱਟ, ਪਰਲੇ ਧਾਰਾਂ 10 ਕਿ ਧਾਰਾਂ ਫਰਕ ਪੈਂਦਾ। ਬੋਲਾ ਤੋਂ 9 ਕਿਲੋ ਹੋਊਗਾ।
9 ਕਿਲੋ ਬੌਲਾ।
ਹਾਂ, 9 ਕਿਲੋ ਬੋਲਾ ਦੇ।
ਅੱਛਾ, ਇੱਕ ਥਾਂ ਦੀਆਂ 10 ਧਾਰਾਂ ਵੱਧ ਜਾਂਦੀਆਂ ਨਾ।
ਹਾਂ, ਬੈਰੀ ਗੱਲ ਦੇ ਆ, ਚਵਾਈ ਕੋਈ ਬਾਕੀ ਓਕੇ ਆ।
ਹਾਂ, ਲਓ ਜੀ, ਆਹ ਬੱਚਾ ਜੀ 9 ਕਿਲੋ ਬੌਲਾ ਗਿਣ ਲਓ ਬਾਈ ਕਹਿੰਦਾ।
ਆ ਰਿੰਗ ਦੀ ਪੂਰੀ ਬੱਚੇ ਨੂੰ ਪੂਰੀ ਗੱਲ ਨਹੀਂ। ਚਾਰ ਮਈਆਂ ਦੋ ਲਿਆਂਦੀਆਂ ਲੱਦ ਕੇ ਉਹਨਾਂ ਦੇ ਕਰਕੇ ਕਰਾਈ ਜਾਂਦੀ
ਲਓ ਜੀ, ਬੰਦ ਬਾਈ, ਬੰਦ
ਲੈ ਲੈ ਲੈ। ਹੋਰ
ਬਾਈ। ਰੇਟ?
ਰੇਟ 80,000 ਰੁਪਿਆ।
ਅੱਛਾ,
ਹਾਂ, ਦੋ ਛੱਡ ਦਈਏ।
75 ਦੀ ਕਰ ਦਈਏ?
ਹਾਂ, 75 ਦੀ ਚੱਲ ਆਣਾ 75 ਦੀ ਹੋਊ।
ਹਾਂ, ਤੇ 72 ਦੀ ਕਰੀਏ?
ਨਹੀਂ ਨਹੀਂ, 75 ਦੀ।
74 ਦੀ ਕਰਦੇ ਚੱਲ।
ਲੈ, ਉਹ ਮੱਝ ਬਹੁਤੀ ਜ਼ਿਆਦਾ ਚੰਗੀ ਆ।
ਦੇ ਦੇ,
9 ਕਿਲੋ ਬੋਲਾ ਉਹਦੇ ਕੋਲ, ਦੁੱਧ 11 12 ਕਿਲੋ ਚਵਾਈ ਹੋਊਗੀ।
ਯਾਦ ਕਰੇ ਕੋਈ ਖੜ ਕੇ ਆ।
74 ਦੀ ਚੱਲ ਹੋਈ ਫਿਰ।
ਲਓ ਸੱਜਣੋ, ਐਂਡ ਵਾਲਾ ਪੀਸ ਜਿਹੜਾ 74,000 ਦਾ ਜੇ, ਥਾਂ ਦੀਆਂ ਜਿਹੜੀਆਂ 10 ਧਾਰਾਂ ਘੱਟ ਜੇ ਮਗਰਲੇ ਦੀਆਂ।
ਹਾਂ।
ਬਾਕੀ ਪਸ਼ੂ ਚੰਗੇ, ਥਾਂ ਥੋੜਾ ਭੀੜਾ, ਤੋਰ ਤਰ ਕੇ ਤੁਹਾਨੂੰ ਬਾਹਰ ਵਿਖਾਤੀਆਂ ਤੇ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।